ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਹਿਰਾਸਤ 'ਚ ਲਏ ਗਏ ਕਿਸਾਨਾਂ ਨੂੰ ਨਾ ਛੱਡਣ ਦੇ ਕਾਰਨ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਰੇਲ ਰੋਕੋ ਅੰਦੋਲਨ ਕੀਤਾ ਗਿਆ। ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਦੇ ਵੱਲੋਂ ਰੇਲਾਂ ਰੋਕੀਆਂ ਗਈਆਂ ਤੇ ਉੱਥੇ ਜੇਕਰ ਗੱਲ ਕਰੀਏ ਤਾਂ ਸ਼ੰਭੂ ਬਾਰਡਰ ਤੇ ਵੀ ਕਿਸਾਨਾਂ ਦੇ ਵੱਲੋਂ ਰੇਲਵੇ ਟਰੈਕ ਦਾ ਘਿਰਾਓ ਕੀਤਾ ਗਿਆ। ਜਦੋਂ ਕਿਸਾਨਾਂ ਦੇ ਵੱਲੋਂ ਰੇਲਵੇ ਟਰੈਕ ਵੱਲ ਜਾਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪੰਜਾਬ ਪੁਲਿਸ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ, ਜਿਸ ਤੋਂ ਬਾਅਦ ਕਿਸਾਨਾਂ ਤੇ ਪ੍ਰਸ਼ਾਸਨ ਦੇ ਵਿਚਾਲੇ ਤਲਖੀ ਹੋਈ, ਤਿੱਖੀ ਬਹਿਸ ਹੋਈ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਮਨਜੀਤ ਸਿੰਘ ਰਾਏ ਹੋਰਾਂ ਨੂੰ, ਜਿਹੜਾ ਕਿਸਾਨ ਆਗੂਆਂ ਨੂੰ ਜਿਹੜਾ ਪੁਲਿਸ ਦੇ ਨਾਲ ਤਲਖੀ ਕਰਦੇ ਹੋਏ ਵੀ ਦੇਖ ਸਕਦੇ ਹੋ। ਪਰ ਜਿਸ ਤੋਂ ਬਾਅਦ ਤਲਖੀ ਤੋਂ ਬਾਅਦ ਪ੍ਰਸ਼ਾਸਨ ਅਤੇ ਕਿਸਾਨਾਂ ਦੇ ਵਿਚਕਾਰ ਕਿਸੇ ਵੀ ਤਰੀਕੇ ਦੀ ਸਹਿਮਤੀ ਨਾ ਬਣ ਸਕੀ। ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਸ਼ੰਭੂ ਦੇ ਰੇਲਵੇ ਸਟੇਸ਼ਨ ਨੂੰ ਘੇਰ ਲਿਆ ਗਿਆ ਤੇ ਰੇਲ ਰੋਕੋ ਅੰਦੋਲਨ ਕੀਤਾ ਜਾ ਰਿਹਾ ਹੈ ਤੇ ਹਾਲੇ ਵੀ ਰੇਲਵੇ ਟਰੈਕ ਕਿਸਾਨਾਂ ਦੇ ਵੱਲੋਂ ਰੋਕਿਆ ਗਿਆ।
पंजाब सरकार का जो है इनकी मंशा है वो सामने आ गई है कि ये भी सेंटर सरकार के साथ मिली हुई है, ये भी नहीं चाहती कि किसानों की डिमांडें पूरी हो सके। आज आपने देखा वहाँ भी बैरिकेड आज पूरे है पंजाब की पुलिस यहाँ पर लगाई हुई है, लेकिन हम अपनी कॉल जो लीडर साहबान ड्यूटी लगाई हुई है उसके मुताबिक अपनी पूरी करेंगे। सरकार को जितना जोर है और लगा ले, लेकिन हम अपने साथियों की रिहाई के लिए पुरजोर ताकत लगाएंगे, पुरजोर लड़ाई लड़ेंगे। और जो हमारी कॉल है दो बार इन्होंने आगे करा दी, पोस्टपोन कराई है। वादा किया था हमारे साथ कि हम 16 तारीख तक अपने जो आपके किसान साथी हैं उनको रिहा कर देंगे, लेकिन वो वादा खिलाफी की है। और आज जो कॉल है <clears throat> train पर रोकने की वो हम अपनी पूरी करेंगे। सरकार को और लगानी है जहाँ पर मिलिट्री लगा ले, लेकिन किसान अपनी कॉल को पूरी करेंगे।
जैसे पूरी तैयारी अभी पंजाब पुलिस की ओर से किया गया है, आगे टिप्पर लगा दिए गए जैसे शंभू बॉर्डर पर लगाए गए थे।
ये हजारों बार किसानों के साथ होता है, कोई नई बात नहीं है। लेकिन इस तरफ किसानों का जज्बा देखिए और उस तरफ पुलिस फोर्स का जज्बा देखिए, ये आपके सामने कुछ ही देर में आपको पता लग जाए। हमारे साथी बाहर आएंगे या ये ट्रेन रोक दी जाएगी।
ਇਸ ਤਰ੍ਹਾਂ ਹਰਿਆਣਾ ਪ੍ਰਸ਼ਾਸਨ ਨੇ ਤੇ ਜਿਹੜਾ ਨੌਜਵਾਨ ਨੇ ਉਹ ਗ੍ਰਿਫਤਾਰ ਕੀਤੇ ਹੋਏ ਨੇ ਤੇ ਇਸ ਸਮੇਂ ਤੁਸੀਂ ਸ਼ੰਭੂ ਬਾਰਡਰ ਤੇ ਪਹੁੰਚ ਚੁੱਕੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਸ਼ੰਭੂ ਰੇਲਵੇ ਸਟੇਸ਼ਨ ਤੇ ਕੱਲ ਪੀਸੀ 'ਚ ਕਿਹਾ ਸੀਗਾ, ਪਹਿਲਾਂ ਤਿੰਨ ਮੀਟਿੰਗਾਂ ਹੋਈਆਂ, ਉਹਨਾਂ 'ਚ ਕੋਈ ਹੱਲ ਨਹੀਂ ਨਿਕਲਿਆ। 16 ਤੱਕ ਅਸੀਂ ਸਮਾਂ ਦਿਆ ਸੀਗਾ ਵੀ 16 ਤਰੀਕ ਤੱਕ ਜੇ ਸਾਡੇ ਨੌਜਵਾਨ ਰਿਹਾ ਕਰ ਦਿੱਤੇ ਜਾਂਦੇ ਆ ਤਾਂ ਠੀਕ ਹੈ। ਜਦੋਂ ਉਹਨਾਂ ਨੇ ਨਹੀਂ ਕਰਿਆ ਤਾਂ ਅੱਜ 12 ਵਜੇ ਤੱਕ ਸਮਾਂ ਸੀਗਾ ਸਰਕਾਰ ਕੋਲ। ਹੁਣ ਮਜਬੂਰਨ ਸਾਨੂੰ ਇਹ ਟਰੈਕ ਦੇ ਉੱਤੇ ਬਹਿਣਾ ਪੈ ਰਿਹਾ, ਜੋ ਤੁਹਾਡੇ ਸਾਹਮਣੇ ਹੁਣ ਸਾਰਾ ਜਿੰਨੇ ਵੀ ਸਾਡੀ ਜਥੇਬੰਦੀਆਂ ਨੇ ਦੋਨੇ ਫੋਰਮਾਂ ਦੀਆਂ, ਕਿਸਾਨ ਮਜ਼ਦੂਰ ਮੋਰਚੇ ਦੀਆਂ ਤੇ ਐਸਕੇਐਮ ਨਾਨ ਪੋਲੀਟੀਕਲ ਦੀਆਂ, ਸਾਰੇ ਇੱਥੇ ਆਗੂ ਜਥੇਬੰਦੀਆਂ ਦੇ ਸਾਰੇ ਵਰਕਰ, ਸਾਰਾ ਕੈਡਰ ਪਹੁੰਚ ਚੁੱਕਿਆ। ਇਹ ਹੁਣ ਅਣਮਿੱਥੇ ਲਈ ਜਿਹੜੀਆਂ ਟ੍ਰੇਨਾਂ ਨੇ ਰੋਕੀਆਂ ਜਾਣੀਆਂ ਜਦੋਂ ਤੱਕ ਸਾਡੇ ਨੌਜਵਾਨਾਂ ਨੂੰ ਰਿਹਾ ਨਹੀਂ ਕਰਿਆ ਜਾਂਦਾ। ਨਵਦੀਪ ਜਲਵੇੜਾ, ਮਨੀਸ਼ ਖਟਕੜ, ਗੁਰਕੀਰਤ ਸ਼ਾਹਪੁਰ, ਜਦੋਂ ਤੱਕ ਉਹਨਾਂ ਨੂੰ ਰਿਹਾ ਨਹੀਂ ਕਰਦੇ ਉਦੋਂ ਤੱਕ ਇਹ ਟ੍ਰੇਨਾਂ ਇੱਥੇ ਬੰਦ ਰਹਿਣਗੀਆਂ। ਸਰਕਾਰ ਦੀ ਮਰਜ਼ੀ ਹੈ, ਅੱਜ ਛੱਡ ਦੇਣ, ਕੱਲ੍ਹ ਛੱਡ ਦੇਣ, ਪਰਸੋਂ ਛੱਡ ਦੇਣ। ਅਦਰਵਾਇਜ਼ ਇੱਥੇ ਨਹੀਂ ਕੁਝ ਕਰਦੇ ਤਾਂ ਅੱਗੇ ਪੁਆਇੰਟ ਵਧਣਗੇ, ਫਿਰ ਡੇਲੀ ਇੱਕ ਪੁਆਇੰਟ ਵਧੀ ਜਾਣ।
ਕੋਸ਼ਿਸ਼ ਕੀਤੀ ਗਈ ਸੀ ਪ੍ਰਸ਼ਾਸਨ ਦੇ ਵੱਲੋਂ ਰੋਕਣ ਦੀ, ਤੇ ਕੀ ਗੱਲਬਾਤ ਹੋਈ ਹੈ ਉਸ ਟਾਈਮ?
ਪ੍ਰਸ਼ਾਸਨ ਨੇ ਕੋਸ਼ਿਸ਼ ਕਰੀ ਆ, ਉਹਨਾਂ ਦਾ ਫਰਜ਼ ਬਣਦਾ, ਉਹਨਾਂ ਨੇ ਆਪਣੀ ਡਿਊਟੀ ਪੁਗਾਉਣੀ ਹੈ, ਅਸੀਂ ਆਪਣੀ ਕਰਨੀ ਹੈ। ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕਰੀ ਸੀ, ਅੱਗੇ ਵਧਣ ਦੀ ਸੀ, ਅੱਗੇ ਵਧ ਗਏ, ਅਸੀਂ ਆ ਕੇ ਇੱਥੇ ਪਹੁੰਚ ਗਏ।
ਸੋ ਜਿਸ ਤਰ੍ਹਾਂ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਜਿਨ੍ਹਾਂ ਦੇ ਪੇਪਰ ਸੀਗੇ ਉਹਨਾਂ ਬੱਚਿਆਂ ਦੇ, ਤੇ ਉਹ ਵੀ ਜਿਹੜਾ ਰੋਡ ਤੇ ਖੜੇ ਨੇ।
ਦੇਖੋ, ਉਹਦੀ ਜ਼ਿੰਮੇਵਾਰੀ ਹੈ ਸਰਕਾਰ ਦੀ। ਸਾਨੂੰ ਇੱਕ ਹਫ਼ਤਾ ਅਸੀਂ ਸਰਕਾਰ ਨਾਲ ਮੀਟਿੰਗਾਂ ਚੱਲਦੀਆਂ ਰਹੀਆਂ ਨੇ ਵੀ ਸਾਡੇ ਨੌਜਵਾਨਾਂ ਨੂੰ ਰਿਹਾ ਕਰ ਦਿਓ, ਜਦੋਂ ਰਿਹਾ ਨਹੀਂ ਕਰਿਆ ਤਾਂ ਮਜਬੂਰਨ ਸਾਨੂੰ ਇਹ ਸਟੈਪ ਚੱਕਣਾ ਪਿਆ। ਅਸੀਂ ਉਹਨਾਂ ਤੋਂ ਮਾਫੀ ਵੀ ਮੰਗਣਾ ਚਾਹਾਂਗੇ, ਹੋਰ ਸਾਧਨਾਂ ਰਾਹੀਂ ਜਾਣ, ਕਿਉਂਕਿ ਜੇ ਸਰਕਾਰ ਨੂੰ ਤੁਹਾਡੇ ਨਾਲ ਪਿਆਰ ਹੁੰਦਾ ਤਾਂ ਹਰਿਆਣਾ ਤੇ ਸੈਂਟਰ ਸਰਕਾਰਾਂ ਨੌਜਵਾਨਾਂ ਨੂੰ ਰਿਹਾ ਕਰ ਦਿੰਦੀ। ਇੱਕ ਹਫ਼ਤਾ ਅਸੀਂ ਉਹਨਾਂ ਨੂੰ ਸਮਾਂ ਦਿੰਦੇ ਰਹੇ ਹਾਂ, 9 ਤਰੀਕ ਤੋਂ ਲੈ ਕੇ ਅੱਜ 17 ਤਰੀਕ ਹੋ ਗਈ। ਜਦੋਂ ਉਹਨਾਂ ਨੇ ਨਹੀਂ ਸਾਡੀ ਗੱਲ ਮੰਨੀ ਤਾਂ ਮਜਬੂਰਨ ਸਾਨੂੰ ਇਹ ਕੰਮ ਕਰਨਾ।
ਇਹ ਨਾ ਕਹੋ ਵੀ ਨਹੀਂ ਬਹਿਣਾ। ਨਹੀਂ ਨਹੀਂ, ਅਸੀਂ ਉੱਥੇ ਬਿਲਕੁਲ ਸਟੇਸ਼ਨ ਤੇ ਜਾਵਾਂਗੇ।
ਕਹਿਣ ਦਾ ਮਤਲਬ ਹੈ ਸ਼ਾਂਤਮਈ ਜੇ ਕਰਨਾ ਧਰਨਾ ਤੇ ਬਹਿ ਕੇ ਦੇ ਲਓ ਨਾ ਪ੍ਰੋਬਲਮ।
ਨਹੀਂ, ਅਸੀਂ 12:32 ਤੇ ਬੈਠਾਂਗੇ ਜੀ, 12:30 12:32।
ਅਸੀਂ ਜਿਹੜਾ ਸਾਡਾ ਬਹਿਣਾ ਹੈ, ਸਾਡਾ ਇਹਦਾ ਮਤਲਬ ਇਹ ਹੈ ਕਿ ਪ੍ਰਸ਼ਾਸਨ ਦੇ ਵੱਸ ਦੀ ਗੱਲ ਨਹੀਂ ਰਹੀ। ਨਹੀਂ ਤਾਂ ਜੇ ਪ੍ਰਸ਼ਾਸਨ ਦੇ ਵੱਸ ਦੀ ਗੱਲ ਹੁੰਦੀ ਤਾਂ ਪ੍ਰਸ਼ਾਸਨ ਇੰਨਾ ਪ੍ਰਬੰਧ ਕਰਨ ਦੀ ਬਜਾਏ ਜੋ ਉਹਨਾਂ ਨਾਲ ਸਾਡੀ ਕਮਿਟਮੈਂਟ ਸੀ ਕਿ ਅਸੀਂ ਪੀਸਫੁਲੀ ਉੱਥੇ ਬੈਠਾਂਗੇ, ਜਦੋਂ ਤੁਹਾਡੀ ਗੱਲਬਾਤ ਸਿਰੇ ਚੜੂਗੀ, ਸਾਨੂੰ ਕੁਛ ਪੱਲੇ ਪਾਓਗੇ, ਫਿਰ ਅਸੀਂ ਉੱਥੋਂ ਉੱਠ ਕੇ ਆ ਜਾਂਗੇ, ਸਾਡਾ ਕੋਈ ਮਤਲਬ ਨਹੀਂ। ਰੇਲਵੇ ਟਰੈਕ ਤੇ ਅਸੀਂ ਉਦੋਂ ਜਾਵਾਂਗੇ ਜਦੋਂ ਤੁਹਾਡਾ ਸਾਡੇ ਨਹੀਂ, ਪਲੀਜ਼ ਸਾਨੂੰ ਦੇਖੋ, ਤੁਹਾਡੀ ਬੇਨਤੀ ਦੇ ਨਾਲੋਂ ਅਸੀਂ ਤੁਹਾਨੂੰ ਬੇਨਤੀ ਕਰਾਂਗੇ, ਨਹੀਂ ਤਾਂ ਦੇਖੋ ਗੱਲ ਕੁਛ ਵੀ ਨਹੀਂ ਹੈ ਜੇ ਤੁਸੀਂ ਉਵੇਂ ਕਰਨਾ ਹੈ।
ਰੇਲਵੇ ਟਰੈਕ ਤੇ ਸਾਈਡ ਤੇ ਬੈਠ ਕੇ, ਸਾਈਡ ਤੇ ਬੈਠ ਕੇ ਸਾਡੀ ਬੇਨਤੀ ਹੈ ਪ੍ਰਧਾਨ ਜੀ।